ਕੀ ਨਾਮ ਹੈ?
ਮੇਰਾ ਨਾਮ ਪ੍ਰਦੀਪ ਹੈ ਜੀ, ਜੇਈ ਹੈਗਾ ਜੀ।
ਜੇਈ ਹੋ ਜੀ ਡਰੇਨ ਵਿਭਾਗ ਤੋਂ?
ਹਾਂਜੀ ਹਾਂਜੀ।
ਇਹ ਕੰਮ ਚੱਲ ਰਿਹਾ ਜੀ, ਠੇਕੇਦਾਰ ਕੌਣ ਨੇ ਜੀ ਇੱਥੇ?
ਠੇਕੇਦਾਰ ਦੀਪਕ ਕੰਟਰੈਕਟਰ ਠੇਕੇਦਾਰ ਨੇ ਜੀ ਉਹਨਾਂ ਤੋਂ।
ਕਿੱਥੋਂ ਦੇ ਨੇ ਜੀ ਰਹਿਣ ਵਾਲੇ?
ਅਹ ਦੀਪਕ ਐਕਚੁਅਲੀ ਮੇਰਾ ਬਠਿੰਡੇ ਤੋਂ ਨੇ ਸ਼ਾਇਦ, ਅਹ ਪੱਕਾ ਨਹੀਂ ਮੈਨੂੰ ਪਤਾ ਜੀ।
ਅੱਛਾ ਜੀ, ਇਹ ਕਿੰਨੀ ਅਮਾਉਂਟ ਦਾ ਟੈਂਡਰ ਹੋਇਆ ਜੀ?
ਇਹ ਤਕਰੀਬਨ ਸਤਵੰਜਾ ਲੱਖ ਦਾ ਹੈ।
ਇਹ ਕਿੰਨੇ ਸਮੇਂ 'ਚ ਤਿਆਰ ਕਰਨਾ ਵੀ ਜੀ ਇਹ ਪੁਲ?
ਤੋ ਤਕਰੀਬਨ ਇਹਦਾ ਦਾ ਟਾਈਮ ਹੁੰਦਾ ਡੇਢ ਤੋਂ ਇੱਕ ਤੋਂ ਡੇਢ ਕੁ ਮਹੀਨੇ ਦਾ ਟਾਈਮ ਹੁੰਦਾ, ਉਸ ਦੇ ਵਿੱਚ ਤਿਆਰ ਕਰਨਾ ਹੁੰਦਾ ਜੀ।
ਵੀਰ ਜੀ, ਇੱਥੇ ਕੋਈ ਪ੍ਰਬੰਧ ਪੁਖਤਾ ਨਹੀਂ ਕੀਤੇ ਹੋਏ ਹੈਗੇ, ਨਾ ਹੀ ਤਾਂ ਕੋਈ ਡਿਵਰਜ਼ਨ ਹੈਗਾ, ਨਾ ਹੀ ਕੋਈ ਰਿਫਲੈਕਟਰ ਹੈਗਾ, ਕੋਈ ਵੱਡੇ ਸਾਧਨਾਂ ਨੂੰ ਕ੍ਰਾਸ ਕਰਨ ਵਾਸਤੇ ਵੀ ਕੋਈ ਇੱਥੇ ਰੋਕ ਨਹੀਂ ਲਾਈ ਹੋਈ ਹੈਗੀ। ਲਗਾਤਾਰ ਵੱਡੇ ਐਕਸੀਡੈਂਟ ਹੋ ਰਹੇ ਨੇ, ਇਹਦੇ ਵੱਲ ਕੋਈ ਧਿਆਨ ਨਹੀਂ ਹੈਗਾ ਜੀ ਠੇਕੇਦਾਰ ਦਾ।
ਨਹੀਂ ਜੀ, ਆਪਣਾ ਧਿਆਨ ਹੈਗਾ। ਐਕਚੁਅਲੀ ਤੁਸੀਂ ਦੇਖ ਸਕਦੇ ਹੋ ਡਿਵਰਜ਼ਨ ਆਪਣੀ ਬਣੀ ਹੋਈ ਹੈਗੀ। ਉਹ ਜਦੋਂ ਪਹਿਲਾਂ ਬਾਰਿਸ਼ ਆਈਆਂ ਸੀ, ਉਸਦੇ ਵਿੱਚ ਮੀਂਹ ਦੇ ਪਾਣੀ ਨਾਲ ਖਰਾਬ ਹੋ ਗਈ ਸੀ, ਆਪਾਂ ਫਿਰ ਮਿੱਟੀ ਪਵਾ ਕੇ ਉਹਨੂੰ ਸਹੀ ਕਰਵਾਇਆ। ਤੁਸੀਂ ਦੇਖ ਸਕਦੇ ਹੋ ਆਪਣੇ ਹੈਗਾ।
ਨਹੀਂ, ਉਹ ਡਿਵਰਜ਼ਨ ਦਾ ਕੋਈ ਇਸ਼ਾਰਾ ਨਹੀਂ ਲੱਗਿਆ ਹੋਇਆ ਜੀ।
ਤੇ ਜਿਹੜੇ ਆਪਣੇ ਰਿਫਲੈਕਟਰ ਵੀ ਹੈਗੇ ਆ, ਤੇ ਰਿਫਲੈਕਟਰ ਵੀ ਆਪਣੇ ਗ੍ਰੀਨ ਕਲਰ ਦੇ ਇੱਥੇ ਪਏ ਆ, ਤੁਸੀਂ ਦੇਖ ਸਕਦੇ ਹੋ।
ਮੈਨੂੰ ਦਿਖਾ ਸਕਦੇ ਹੋ ਪਲੀਜ਼?
ਤੇ ਹੈਗੇ ਤੇ ਉਹ ਟੁੱਟ, ਐਕਚੁਅਲੀ ਉਹ ਗ- ਜਿਹੜੇ ਹੁਣ ਗੱਡੀ ਲੱਗੀ ਸੀ ਉਹਨਾਂ ਵਿੱਚ ਉਹ ਟੁੱਟ ਗਏ ਹੈਗੇ ਆ।
ਦਿਖਾ ਸਕਦੇ ਹੋ? ਨਹੀਂ, ਟੁੱਟੇ ਹੋਏ ਟੁੱਟੇ ਹੋਏ ਦਿਖਾ ਦਿਓ ਵੀਰ ਜੀ ਪਲੀਜ਼, ਦਿਖਾ ਦਿਓ, ਆਜੋ ਚੱਲੋ ਜੀ, ਆਜੋ ਆਜੋ,
ਆਪਾਂ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ
ਲਾਈਵ 'ਚ ਹੀ ਦਿਖਾ ਦਿਓ, ਲਾਈਵ 'ਚ ਇੱਕ ਦਿਖਾ ਦਿਓ ਇੱਥੇ ਕਰੋ।
ਲਾਈਵ 'ਚ ਦਿਖਾ ਦਿਓ ਵੀਰ ਜੀ ਪਲੀਜ਼। ਜੀ ਸਾਹਿਬ, ਕਿਉਂਕਿ ਪਤਾ ਕੀ ਹੈ, ਲੋਕਾਂ ਦੀ ਇੱਥੇ ਡੈਥ ਹੋ ਰਹੀ ਹੈ, ਇਹਦੇ ਵੱਲ ਕੋਈ ਧਿਆਨ ਹੀ ਨਹੀਂ ਹੈਗਾ, ਨਾ ਹੀ ਪ੍ਰਸ਼ਾਸਨ ਦਾ, ਨਾ ਹੀ ਠੇਕੇਦਾਰ ਦਾ ਕੋਈ ਧਿਆਨ ਹੈਗਾ।
ਨਹੀਂ, ਆਪਣਾ ਧਿਆਨ ਹੈ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਅੱਗੇ ਵੀ ਲਾਏ ਹੈਗੇ ਬੋਰਡ ਕੇ ਅੱਗੇ ਰਸਤਾ ਹੈ।
ਹਾਂ, ਦਿਖਾਓ ਦਿਖਾਓ ਪਲੀਜ਼, ਹੈ ਨਾ, ਕਿਉਂਕਿ ਆਪਾਂ ਔਨ the record ਹੀ ਆਪਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਚਿਹਰੇ ਵੀ ਲੱਗੇ ਹੋਏ ਨੇ ਰਿਫਲੈਕਟਰ ਜਾਂ ਡਿਵਰਜ਼ਨ।
ਐਕਚੁਅਲੀ ਉਹਨਾਂ ਨੇ ਨਾ ਤੋੜ ਚੁੱਕੇ ਨਾ, ਉਹ ਗੱਡੀਆਂ ਲੰਘਦੀਆਂ ਨੇ ਵਿੱਚ ਲੱਗੇ ਹੈਗੇ।
ਕੋਈ ਨਹੀਂ ਜੀ, ਕੋਈ ਨਹੀਂ। ਤੁਸੀਂ ਅੱਜ ਵੀ ਐਕਸੀਡੈਂਟ ਹੋਇਆ ਇੱਕ, ਧਿਆਨ ਚ ਤੁਹਾਡੇ?
ਆਹ ਦੇਖੋ ਨਾ, ਆਹ ਰਿਫਲੈਕਟਰ ਸੀਗਾ ਗ੍ਰੀਨ ਕਲਰ ਦਾ, ਉਹ ਟੁੱਟ ਗਿਆ ਆਪਣਾ।
ਹਾਂਜੀ,
ਉਹ ਗ੍ਰੀਨ ਕਲਰ ਤੁਸੀਂ ਦੇਖ ਸਕਦੇ ਹੋ, ਉਹ ਟੁੱਟ ਚੁੱਕਿਆ।
ਆਹ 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 ਦੇਖ ਸਕਦੇ ਹੋ ਤੁਸੀਂ, ਆਹ ਰਿਫਲੈਕਟਰ ਦੇਖ ਲਓ ਕਿੱਥੇ ਪਿਆ, ਆਹ ਆਹ ਰਿਫਲੈਕਟਰ ਲੱਗਿਆ ਹੋਇਆ,
ਇਹ ਇਹ ਟੁੱਟ ਕੇ ਗਿਰ ਗਿਆ ਆਪਣੇ।
ਲੱਗੀ ਹੋਈ
ਨਹੀਂ, ਇਹ ਬਿਲਕੁਲ ਸਹੀ ਸੀ ਪਹਿਲਾਂ।
ਆਹ ਰਿਫਲੈਕਟਰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਇਹ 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 ਰਿਫਲੈਕਟਰ, ਜੇਈ ਸਾਹਿਬ ਤੁਸੀਂ ਅਧਿਕਾਰੀ ਹੋ, ਇੱਕ ਇਹ ਰਿਫਲੈਕਟਰ ਰੋਕੂਗਾ ਜੀ ਹਾਦਸੇ ਨੂੰ?
ਦੇਖੋ ਸਰ, ਆਪਣਾ ਪੂਰਾ ਧਿਆਨ ਸੀਗਾ, ਲੱਗਿਆ ਹੋਇਆ ਸੀਗਾ। ਇਹ ਜਦੋਂ ਗੱਡੀਆਂ ਆ ਕੇ ਵੱਜੀਆਂ ਤਾਂ ਟੁੱਟ ਗਿਆ। ਆਪਾਂ ਠੇਕੇਦਾਰ ਨੂੰ ਹਦਾਇਤ ਕੀਤੀ ਹੈ ਤੇ ਉਹ ਹੋਰ ਲਗਾ ਰਹੇ ਨੇ ਤੇ ਉਹ ਬਹੁਤ ਜਲਦ ਲੱਗ ਜਾਣਗੇ।
ਐਡਾ ਕੀ ਰਿਫਲੈਕਟਰ, ਐਡਾ ਕੀ ਹੁੰਦਾ ਇਹ? ਐਡਾ ਕੀ ਹੁੰਦਾ?
ਹੋਰ ਦਿਖਾ ਦਿਓ, ਹੋਰ ਦਿਖਾ ਦਿਓ, ਹੋਰ ਅੱਗੇ ਅੱਗੇ ਦਿਖਾ ਦਿਓ ਕਿੱਥੇ ਲੱਗਿਆ
ਹੋਰ ਦਿਖਾ ਦਿਓ ਇਹਨੂੰ ਪਹਿਲਾਂ।
ਨਹੀਂ ਸਰ, ਮੇਰੀ ਗੱਲ ਸੁਣੋ ਤੁਸੀਂ, ਆਪਾਂ ਤੁਹਾਨੂੰ ਦੱਸਿਆ ਨਾ ਪਹਿਲਾਂ ਪੂਰਾ ਸਹੀ ਸੀਗਾ ਜੀ ਇਹ।
ਹੋਇਆ।
ਚਲੋ ਆ ਜਾਓ, ਦਿਖਾਓ ਨਾ ਕੀ ਸੀ ਤੁਹਾਡਾ ਸਹੀ ਕੀ ਹੈ ਤੁਹਾਡਾ।
ਨਹੀਂ ਚਲੋ ਹੋਰ ਆਪਾਂ ਫਿਲਹਾਲ ਰੋਡ ਤੇ ਆਪਾਂ ਆਜੋ, ਆਜੋ ਉਧਰ ਆਜੋ ਪਲੀਜ਼, ਆਪਾਂ ਰੋਡ ਤੇ ਆਪਾਂ ਦੇਖ ਲੈਣੇ ਆ।
ਪ੍ਰਗਟ ਕਿੱਥੇ? ਗੌਰਵ, ਆਪਣੇ ਰਿਫਲੈਕਟਰ ਰਿਫਲੈਕਟਰ ਵੀ ਆਪਣੇ ਲੱਗੇ।
ਆ ਲੋ, ਆ ਪਏ ਨੇ, ਤੋੜੇ ਪਏ ਨੇ ਇਹ ਗੱਡੀਆਂ ਦੇ ਤੇ ਚਾੜਦੇ ਨੇ ਇਹ ਗੱਡੀਆਂ ਦੇ।
ਉਹ ਦੇਖੋ, ਆਹ ਦੇਖੋ, ਉਹ ਗੱਡੀਆਂ ਲੱਗੀਆਂ ਤੇ ਟੁੱਟੇ ਪਏ ਨੇ ਰਿਫਲੈਕਟਰ।
ਆਹ ਦੇਖੋ ਯਾਰ, ਰਿਫਲੈਕਟਰ ਪਏ ਨੇ, ਆਹ ਰਿਫਲੈਕਟਰ ਦੇਖੋ ਕਿੱਥੇ ਪਏ ਨੇ। ਇਹ ਰਿਫਲੈਕਟਰ ਇੱਕ ਸਿਰਫ ਖਾਨਾ ਪੂਰਤੀ ਵਾਸਤੇ ਰੱਖੇ ਹੋਏ ਨੇ ਜੀ?
ਨਹੀਂ, ਅਸੀਂ ਲਾਣੇ ਵੀ ਹੈਗੇ ਇਹ।
ਨਹੀਂ ਜੀ, ਖਾਨਾ ਪੂਰਤੀ ਵਾਸਤੇ ਨਹੀਂ ਹੈ, ਲੱਗੇ ਹੋਏ ਆ,
ਲਾਨੇ ਹੋ ਜਦੋਂ ਹਾਦਸਾ ਉਸ ਤੋਂ ਬਾਅਦ ਚ।
ਪਹਿਲਾਂ ਦੀ ਉਹ ਲੱਗੇ ਹੋਏ ਨੇ, ਇਹ ਤੋੜ ਦਿੰਦੇ
ਪਹਿਲਾਂ ਦੀ ਲੱਗੇ ਹੋਏ ਨੇ ਜੀ।
ਹੁਣ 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 ਕਿੱਥੇ ਲੱਗੇ ਹੋਏ ਨੇ ਜੀ?
ਨੇਗੇ।
ਹੁਣ ਦਿਖਾਓ, ਕੰਮ ਚੱਲ ਰਿਹਾ, ਕੰਮ ਚੱਲ ਰਿਹਾ, ਹੁਣ ਦਿਖਾ ਦਿਓ ਕਿੱਥੇ ਲੱਗੇ ਹੋਏ ਰਿਫਲੈਕਟਰ।
ਫਿਰ ਹੁਣ ਤੋੜੇ ਤਾਂ ਪਏ ਨਹੀਂ ਇਹ।
ਹੁਣ ਜਦੋਂ ਐਕਸੀਡੈਂਟ ਹੋ ਗਿਆ, ਗੱਡੀ ਆ ਕੇ ਵਿੱਚ ਵੱਜੀ, ਤਾਂ ਤੁਸੀਂ ਮੈਨੂੰ ਆਪ ਦੱਸੋ ਕਿ ਉਹ ਬਚੂਗੇ ਰਿਫਲੈਕਟਰ?
ਨਹੀਂ, ਉਸ ਤੋਂ ਬਾਅਦ ਤੁਹਾਡਾ ਜ਼ਿੰਮੇਵਾਰੀ ਜੇਈ ਸਾਹਿਬ ਬਣਦੀ ਨਹੀਂ ਕੋਈ ਅਹ, ਵੀ ਆਪਾਂ?
ਜ਼ਿੰਮੇਵਾਰੀ ਬਣਦੀ ਹੈ ਜੀ, ਆਪਾਂ ਠੇਕੇਦਾਰ ਨੂੰ ਕਿਹਾ ਤੇ ਉਹ ਹੁਣ ਲਗਾ ਰਹੇ ਨੇ ਜੀ, ਅੱਜ ਲੱਗ ਜਾਣਗੇ।
ਹੂੰ ਅੱਜ ਵੀ ਐਕਸੀਡੈਂਟ ਹੋਇਆ ਇੱਕ, ਤਾਂ ਧਿਆਨ ਚ ਤੁਹਾਡੇ?
ਨਹੀਂ, ਇਸ ਬਾਰੇ ਮੈਨੂੰ ਹਲੇ ਧਿਆਨ 'ਚ ਨਹੀਂ ਹੈ ਤੇ
ਤੇ ਇਹਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਸਾਹਿਬ? ਤਨਖਾਹ ਲੈਂਦੇ ਹੋ ਮੋਟੀਆਂ, ਦੇਖੋ ਲੋਕਾਂ ਦੀ ਜਾਨ ਜਾ ਰਹੀ ਹੈ। ਆਹ ਥੈਲੇ ਇੱਕ ਸਿਰਫ ਆਹ ਥੈਲੇ ਰੱਖੇ ਹੋਏ ਨੇ ਚਾਰ, ਆਹ ਥੈਲੇ, ਇਹ ਥੈਲਿਆਂ ਦੇ ਨਾਲ ਤਾਂ ਨਹੀਂ ਇਹ ਐਕਸੀਡੈਂਟ ਰੁਕੂਗਾ। ਉਹ ਉਹ ਦੇਖੋ ਤੁਸੀਂ ਅੱਗੇ ਜਾ ਕੇ, ਉੱਥੇ ਕੋਈ ਡਿਵਰਜਨ ਦਾ ਕੋਈ ਫੀਤਾ ਨਹੀਂ ਲੱਗਿਆ ਹੋਇਆ, ਕੋਈ ਮਾਰਕਿੰਗ ਨਹੀਂ ਕੀਤੀ ਹੋਈ ਹੈਗੀ।
ਗੱਡੀ ਦੀ ਸਪੀਡ ਦਿਖਾ ਦਿਓ।
ਘੱਟੋ ਘੱਟ ਦੇਖੋ ਅਹ ਤੁਸੀਂ ਇਹ ਤਾਂ ਤੁਹਾਨੂੰ ਤਾਂ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਆਫੀਸਰ ਹੋ ਮੌਕੇ ਦੇ ਇਸ ਟਾਈਮ, ਤੁਹਾਨੂੰ ਤਾਂ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਗੱਡੀ ਲੰਘਦੀ ਹੈ ਉੱਥੇ, ਗੱਡੀਆਂ ਲੰਘ ਰਹੀਆਂ ਨੇ।
ਨਹੀਂ, ਸਾਡੀ
ਮੈਨੂੰ ਦਿਖਾਇਓ ਉੱਥੇ ਕੀ ਪ੍ਰਬੰਧ ਹੈਗਾ।
ਸਾਡੀ ਪੂਰੀ ਧਿਆਨ 'ਚ ਹੈ। ਦੇਖੋ, ਅਸੀਂ ਕਰ ਰਹੇ ਹੈਗੇ ਪ੍ਰਬੰਧ, ਸਾਨੂੰ ਟਾਈਮ ਦਿਓ, ਇੰਨਾ ਨਹੀਂ ਲੱਗਦਾ ਹੁੰਦਾ। ਤੇ ਰਿਫਲੈਕਟਰ ਸਾਡੇ ਲਾਏ ਹੋਏ ਸੀਗੇ ਤੇ ਅਸੀਂ ਅਭੀ ਰਿਫਲੈਕਟਰ ਜਿਹੜੇ ਨਵੇਂ ਆ ਲਗਾ ਦੇਣੇ ਆ, ਤੇ
ਕਿੰਨੇ ਸਮੇਂ ਦੇ ਵਿੱਚ ਹੁਣ ਉੱਥੇ ਪ੍ਰਬੰਧ ਹੋ ਜਾਊਗਾ?
ਬਸ ਅੱਜ ਦੁਪਹਿਰ ਤੱਕ ਹੋ ਜੂ। ਉਹ ਮੋਟਰ।
ਕੀ ਨਾਮ ਹੈ?
ਮੱਖਣ ਸਿੰਘ ਹੈ ਜੀ।
ਮੱਖਣ ਜੀ, ਕਿਵੇਂ ਦੇਖਦੇ ਹੋ ਅੱਜ ਇੱਥੇ ਜਿਹੜਾ ਐਕਸੀਡੈਂਟ ਅੱਜ ਫੇਰ ਹੋਇਆ, ਪਿਛਲੇ ਦਿਨ ਵੀ ਮੌਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੋ ਮੌਤਾਂ ਜੀ ਤਿੰਨ ਕੁ ਦਿਨ ਹੋ ਗਏ ਪਹਿਲਾਂ ਹੋ ਗਈਆਂ ਜੀ ਨੌਜਵਾਨ ਮੁੰਡਿਆਂ ਦੀਆਂ, ਤੇ ਰਾਤ ਫੇਰ ਇੱਥੇ ਐਕਸੀਡੈਂਟ ਹੋਇਆ ਉਸੇ ਜਗ੍ਹਾ ਦੇ ਉੱਤੇ ਜੀ।
ਕਿਹੜਾ ਰੋਡ ਵੱਜਦਾ ਜੀ?
ਇਹ ਦਿੜਬਾ ਤੋਂ ਕੌਰੀਆਂ ਰੋਡ ਹੈ ਜੀ।
ਰੋਗਲੇ ਦੇ ਲਵੇ ਪੈਂਦਾ ਜੀ?
ਹਾਂ, ਰੋਗਲੇ ਦੇ ਕਿਲੋਮੀਟਰ ਦੇ ਵਿੱਚ ਹੀ ਹੈ।
ਕਿਸ ਚੀਜ਼ ਦਾ ਪੁਲ ਬਣ ਰਿਹਾ ਹੈ?
ਇਹ ਡਰੇਨ ਦਾ ਪੁਲ ਬਣ ਰਿਹਾ ਇੱਕ ਨਾਲੇ ਦਾ ਜੀ।
ਠੀਕ, ਪ੍ਰਬੰਧ ਕਹੇ ਜਿਹੇ ਨੇ?
ਪ੍ਰਬੰਧ ਕੋਈ ਪ੍ਰਬੰਧ ਨਹੀਂ ਹੈਗਾ, ਦੇਖ ਲਓ ਜੀ ਕਿੰਨੇ ਕੁ ਪ੍ਰਬੰਧ ਨੇ ਤੁਹਾਡੇ ਸਾਹਮਣੇ ਨੇ। ਕੋਈ ਰਿਫਲੈਕਟਰ ਜਾਂ ਨਹੀਂ ਲੱਗਿਆ ਹੋਇਆ ਜਿਹੜਾ ਚਾਨਣੇ ਵਾਸਤੇ ਹੁੰਦਾ। ਕੋਈ ਇਹ ਨਹੀਂ ਲਿਖਿਆ ਹੋਇਆ ਕਿ ਵੀ ਤੁਸੀਂ ਭਾਰੀ ਵਹੀਕਲ ਇੱਥੋਂ ਦੀ ਨਹੀਂ ਲੰਘਾ ਸਕਦੇ। ਇੱਥੋਂ ਬਜਰੀ ਵਾਲੇ ਟਰੱਕ, ਰੇਤੇ ਵਾਲੇ ਟਰੱਕ ਸਾਰੇ ਲੰਘਦੇ ਨੇ। ਪੁਲ ਟੁੱਟੇ ਪਏ, ਹਾਦਸੇ ਤਾਂ ਹਰ ਰੋਜ਼ ਹੀ ਹੁੰਦੇ ਨੇ।
ਹਾਦਸੇ ਹਾਦਸੇ ਹੁੰਦੇ ਨੇ?
ਕੋਈ ਇੱਥੇ ਠੇਕੇਦਾਰ ਨਹੀਂ ਧਿਆਨ ਦੇ ਰਿਹਾ, ਕੋਈ ਪ੍ਰਸ਼ਾਸਨ ਵੀ ਨਹੀਂ ਕੋਈ ਧਿਆਨ ਦੇ ਰਿਹਾ। ਇੱਥੇ ਜੇਈ ਆਇਆ, ਜੇਈ ਨੂੰ ਪਤਾ ਹੀ ਨਹੀਂ ਵੀ ਇੱਥੇ ਕੀ ਬਣ ਰਿਹਾ ਕੀ ਨਾ ਬਣ ਰਿਹਾ, ਕੁਛ ਨਹੀਂ ਪਤਾ ਜੇਈ ਨੂੰ ਜੀ।
ਰਿਫਲੈਕਟਰ ਕਹਿੰਦੇ ਲੱਗੇ ਹੋਏ ਨੇ ਤੇ ਦੇਖੇ ਤੁਹਾਡੇ?
ਉਹ ਤਾਂ ਜੀ ਇੱਕ ਵੀ ਨਹੀਂ, ਕਿਤੇ ਵੀ ਨਹੀਂ ਮਿਲੂ। ਉਹਨਾਂ ਦੇ ਕਬਾੜ 'ਚ ਪਏ ਨੇ ਦੋ ਟੁੱਟੇ ਜੇ, ਉਹ ਛੋਟੇ ਛੋਟੇ ਜਿਹੇ ਏਡੇ ਏਡੇ ਕੀ ਪਏ ਨੇ, ਉਹ ਦਿਖਾ ਦਿੰਦੇ ਨੇ।
ਜਦੋਂ ਕੋਈ ਪੁੱਛਦਾ ਉਹ ਦਿਖਾ ਦਿੰਦੇ ਨੇ।
ਲੈ ਦੱਸੋ ਵੀ ਦਿਖਾਉਣ ਨਾਲ ਥੋੜ੍ਹਾ ਕੁਛ ਰੁਕਣਾ ਜੀ। ਟ੍ਰੈਫਿਕ ਰੋਕਣ ਵਾਸਤੇ ਆਪਾਂ ਨੂੰ ਵੱਡਾ ਪ੍ਰਬੰਧ ਕਰਨਾ ਪੈਂਦਾ ਜੀ ਵੀ ਅੱਗੇ ਕੋਈ ਕੰਮ ਚੱਲ ਰਿਹਾ। ਇਹਨਾਂ ਦੇ ਕਿਸੇ ਵੀ ਤਰ੍ਹਾਂ ਦਾ ਕੋਈ ਫਲੈਕਸ, ਕੋਈ ਬੋਰਡ, ਕੁਛ ਵੀ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜਿਵੇਂ ਬੱਚਿਆਂ ਦੀ ਜਾਨ ਗਈ ਹੈ ਜੀ, ਕਿਸੇ ਦੀ ਅਣਹੋਣੀ ਦੇ ਵਿੱਚ ਸੱਟ ਨਾ ਵੱਜੇ, ਕਿਸੇ ਦੀ ਜਾਨ ਨਾ ਜਾਵੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਪ੍ਰਬੰਧ ਵਧੀਆ ਕਰਕੇ ਇਹਨੂੰ ਕੰਮ ਨੂੰ ਚਲਾਇਆ ਜਾਵੇ ਜੀ। ਇੱਥੇ ਕੋਈ ਵੀ ਪ- ਪੁਖਤਾ ਪ੍ਰਬੰਧ ਨਹੀਂ ਕੀਤਾ ਹੋਇਆ ਹੈਗਾ।
ਹਾਂਜੀ, ਕੀ ਨਾਮ ਹੈ ਜੀ?
ਟਹਿਲਾ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਕਹਿਣਾ ਜੀ ਇੱਥੇ ਜੀ ਕੋਈ ਪ੍ਰਬੰਧ ਨਹੀਂ ਹੈਗਾ ਜੀ ਠੇਕੇਦਾਰ ਦਾ, ਕੋਈ ਉੱਥੇ ਕੋਈ ਲਾਇਆ ਨਹੀਂ ਹੋਇਆ ਕਿਸੇ ਰਾਹ ਦਾ। ਹੁਣ ਸਭ ਕੰਮ ਫਾਲਤੂ ਕੰਮ ਨਹੀਂ, ਵਧੀਆ ਨਹੀਂ ਬਣਿਆ ਜੀ। ਦੋ ਮੁੰਡਿਆਂ ਦੀ ਜਾਨ ਚਲੀ ਗਈ ਪਹਿਲਾਂ, ਰਾਤ ਹਾਦਸਾ ਹੋਇਆ ਇੱਕ ਹਾਦਸਾ, ਪਤਾ ਹੁਣ ਵੀ ਹੋ ਸਕਦਾ ਹੈ। ਕੋਈ ਪ੍ਰਬੰਧ ਹੀ ਨਹੀਂ ਹੈ ਕੋਈ ਕਿਸੇ ਰਾਹ ਦਾ ਵੀ, ਵਧੀਆ ਪ੍ਰਬੰਧ ਨਹੀਂ ਹੈਗੇ ਜੀ।
ਇਹ ਜਿਹੜਾ ਰਾਤ ਐਕਸੀਡੈਂਟ ਹੋਇਆ ਜੀ, ਇਹ ਕਿੱਥੋਂ ਦੇ ਬੰਦੇ ਸੀ?
ਛਾਜਲੀ ਦੇ ਬੰਦੇ ਸੀ ਜੀ ਉਹ।
ਜੀ, ਬਚਤ ਰਹਿ ਗਈ ਜੀ ਜਾਨ ਬਚ।
ਬਚਤ ਰਹਿ ਗਈ ਜੀ, ਗੱਡੀ ਦਾ ਉਹਨੂੰ ਵਿਚਾਰੇ ਦੀ ਵੀ ਉਹ ਹੋ ਗਈ।
ਇਹ ਇਹਦੀ ਅਣਗਹਿਲੀ ਕਿਹਦੀ ਮੰਨਦੇ ਹੋ ਤੁਸੀਂ?
ਠੇਕੇਦਾਰੀ ਹੋਣੀ ਲਈ ਹੈ ਜੀ ਇਹ।
ਕੋਈ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜੇ ਉਹ ਲੰਘਣ ਵਾਸਤੇ ਉਰੇ ਕੋਈ ਪ੍ਰਬੰਧ ਕਰੇ ਹੋਏ ਨੇ ਠੇਕੇਦਾਰ?
ਪ੍ਰਬੰਧ ਕੋਈ ਨਹੀਂ ਕਰਿਆ ਜੀ ਉਹਦੇ ਕਿਸੇ ਰਾਹ ਦਾ ਵੀ ਕੋਈ ਪ੍ਰਬੰਧ ਨਹੀਂ, ਉਹਦੀ ਕੋਈ ਦੇਖਭਾਲ ਨਹੀਂ ਕਿਸੇ ਦੀ ਵੀ।
ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ, ਕੀ ਜਾਂਚ ਹੋਣੀ ਚਾਹੀਦੀ ਹੈ ਜੀ?
ਸਰਕਾਰ ਦਾ ਜੀ ਇਸੇ ਦਾ ਹੱਲ, ਠੇਕੇਦਾਰ ਦੀ ਗਲਤੀ ਸਾਰੀ ਤਾਂ। ਠੇਕੇਦਾਰ ਨੂੰ ਜੋ ਕੰਮ ਕ- ਚਲਾਉਂਦਾ ਇਹ, ਇਹਨੂੰ ਪਹਿਲਾਂ ਸਾਫ਼ ਸਫਾਈ ਕਰਨਾ ਜਿਹਨੇ ਪ੍ਰਬੰਧ ਕਰਨੇ ਪੂਰੇ। ਮਗਰ ਨਹੀਂ ਕਿਤੇ ਲਿਖਿਆ ਨਹੀਂ ਹੋਇਆ, ਕੋਈ ਬੋਰਡ ਨਹੀਂ ਲੱਗਿਆ ਹੋਇਆ ਕਿਤੇ, ਕਿਤੇ ਲਿਖਿਆ ਨਹੀਂ ਹੋਇਆ, ਕਿਤੇ ਕੁਛ ਨਹੀਂ ਲੱਗਿਆ, ਕੋਈ ਲਾਈਟ ਨਹੀਂ ਲੱਗੀ ਹੋਈ ਜੀ।
ਕੋਈ ਬੋਰਡ ਬੂਟ ਕੋਈ ਬੋਰਡ ਬੂਟ ਹੂੰ। ਜਦੋਂ ਰਿਫਲੈਕਟਰ ਪੁੱਛਿਆ ਇਹਨਾਂ ਨੂੰ, ਇਹਨੇ ਕੀ ਦਿਖਾਇਆ ਫਿਰ ਇਹਨਾਂ ਨੇ?
ਉਹਦਾ ਇੱਕ ਕਬਾੜ 'ਚ ਪਿਆ ਇੰਨਾ ਕੁ ਟੁਕੜਾ ਆ ਉਹ ਕੀ ਹੁਣ।
ਉਹ ਚੱਕ ਕੇ ਦਿਖਾ ਦਿੰਦੇ ਨੇ।
ਹਾਂ, ਉਹ ਚੱਕ ਕੇ ਦਿਖਾ ਦਿੰਦੇ ਬਸ। ਉਹ ਹੁਣ ਗੱਡੀਆਂ ਰੋਕੂਗਾ? ਕੋਈ ਕਿਤੇ ਵੀ ਬੱਲਬ ਨਹੀਂ ਲੱਗਿਆ ਹੋਇਆ, ਕੋਈ ਲਾਈਟ ਨਹੀਂ ਲੱਗੀ ਹੋਈ, ਇਹਨਾਂ ਦਾ ਕੁਛ ਨਹੀਂ ਕਿਤੇ ਪ੍ਰਬੰਧ ਕਰਿਆ ਹੋਇਆ।